ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ lining ਵਾਲੇ ਸੂਟ ਤੇ piping ਕਿੱਦਾਂ ਲਗਾਉਣੀ ਆ ਉਹ ਆਸਾਨੀ ਨਾਲ ਦੱਸਾਂਗੇ, ਠੀਕ ਹੈ ਜੀ। ਤੁਸੀਂ ਦੇਖੋ ਕਿੱਦਾਂ ਲੱਗਦੀ ਹੈ piping।
ਦੇਖੋ, ਆਪਾਂ ਅੱਜ ਤੁਹਾਨੂੰ ਬਹੁਤ ਹੀ ਈਜ਼ੀ ਤਰੀਕਾ ਦੱਸਾਂਗੇ ਕਿ ਕਿੱਦਾਂ ਤੁਸੀਂ ਸਿਲਕੀ ਕੱਪੜੇ ਤੇ ਵੀ ਬਹੁਤ ਆਸਾਨੀ ਨਾਲ
piping ਲਗਾ ਸਕਦੇ ਹੋ।
ਦੇਖੋ, ਇਹ ਜਿਹੜਾ ਕੱਪੜਾ ਇਹ ਬਹੁਤ ਹੀ ਸਿਲਕੀ ਆ। ਇਹਦਾ ਨੀਚੇ ਵਾਲਾ ਜਿਹੜੀ lining ਹੈਗੀ ਆ ਉਹ ਵੀ ਟਾਫਟਾ ਕੱਪੜਾ ਲੱਗਿਆ ਹੋਇਆ ਤੇ ਉਹ ਵੀ ਬਹੁਤ ਸਿਲਕੀ ਕੱਪੜਾ, ਤੇ ਇਦਾਂ ਦੇ ਕੱਪੜੇ ਤੇ ਜਿਹੜੀ ਆਪਾਂ piping ਲਗਾਉਣੀ ਹੁੰਦੀ ਆ ਉਹ ਔਖੀ ਹੁੰਦੀ ਆ ਥੋੜੀ ਜੀ। ਦੇਖੋ, ਜਿਹੜਾ ਮੈਂ ਇਹ ਨਿਸ਼ਾਨ ਲਗਾਇਆ ਹਨਾ, ਇਹ ਆਪਣਾ ਜਿੱਥੇ ਆਪਣਾ ਘੇਰਾ ਫੋਲਡ ਹੋਊਗਾ ਹਨਾ, ਤੁਸੀਂ ਚਾਰੇ ਚਾਕਾਂ ਤੇ ਇਦਾਂ ਨਿਸ਼ਾਨ ਲਗਾ ਲੈਣਾ ਤੇ ਉਹਦੇ ਉੱਪਰ ਸਿਲਾਈ ਲਗਾ ਲੈਣੀ ਆ ਫਿਰ, ਠੀਕ ਆ। ਉਹਨੂੰ ਮਤਲਬ ਕਿ ਫਿਕਸ ਕਰ ਲੈਣਾ lining ਦੇ ਨਾਲ, ਠੀਕ ਹੈ। ਇਹ ਮੈਂ ਤੁਹਾਨੂੰ ਦਿਖਾਉਣੀ ਆ। ਇੱਕ ਤਾਂ ਮੈਂ ਇਹ ਵਾਲੀ ਸਿਲਾਈ ਮਾਰੀ ਆ ਸਿਰੇ ਤੇ ਜਿੱਥੇ ਆਪਣੀ piping ਲੱਗੂਗੀ, ਤੇ ਇੱਕ ਮੈਂ ਇਹ ਸਿਲਾਈ ਮਾਰੀ ਆ ਜਿੱਥੇ ਆਪਣਾ ਘੇਰਾ ਫੋਲਡ ਹੋਊਗਾ, ਠੀਕ ਹੈ ਜੀ, ਜਿੱਥੇ ਆਪਾਂ ਨਿਸ਼ਾਨ ਲਗਾਇਆ। ਦੇਖੋ, ਬਿਲਕੁਲ ਫਿਕਸ ਹੋ ਗਈ ਆ ਹੁਣ lining, ਬਿਲਕੁਲ ਹਿੱਲ ਨਹੀਂ ਰਹੀ ਹੈਗੀ। ਜਦੋਂ ਤੁਸੀਂ piping ਲਗਾਓਗੇ ਤਾਂ ਤੁਹਾਨੂੰ ਬਹੁਤ ਈਜ਼ੀ ਹੋ ਜਾਊਗਾ ਇਦਾਂ, ਠੀਕ ਹੈ। ਤੁਸੀਂ ਸਿਰੇ ਤੋਂ ਲੈ ਕੇ ਐਂਡ ਤੱਕ, ਮਤਲਬ ਚਾਕ ਤੱਕ ਸਿਲਾਈ ਮਾਰੋ, ਇਦਾਂ ਦੋ ਸਿਲਾਈਆਂ ਲਗਾਓ। ਮਤਲਬ ਇੱਕ ਤਾਂ ਇਹ ਵਾਲੀ ਸਿਲਾਈ ਜਿੱਥੇ ਮੈਂ ਤੁਹਾਨੂੰ ਥੋੜੀ ਜਿਹੀ ਮਾਰ ਕੇ ਦਿਖਾਉਣੀ ਆ, ਤੁਸੀਂ ਇਹ ਚਾਕ ਦੇ ਐਂਡ ਤੱਕ ਮਾਰਨੀ ਆ ਜਿੱਥੇ ਆਪਣਾ ਘੇਰਾ ਫੋਲਡ ਹੋਊਗਾ। ਇੱਕ ਇਹ ਸਿਲਾਈ ਹੋਊਗੀ ਫਿਕਸ ਕਰਨ ਲਈ, ਤੇ ਇੱਕ ਜਿੱਥੇ ਆਪਾਂ piping ਲਗਾਉਣੀ ਆ। ਦੇਖੋ, ਇਹ ਅਟੈਚ ਹੋ ਗਈਆਂ ਹਨਾ ਦੋਨੋਂ। ਮੈਂ ਜਿਹੜੀ ਸਿਲਾਈ ਮਾਰ ਕੇ ਤੁਹਾਨੂੰ ਦਿਖਾਈ ਆ, lining ਆਪਣੀ ਬਿਲਕੁਲ ਅਟੈਚ ਹੋ ਗਈ ਆ। ਤੇ ਇੱਕ ਤਾਂ ਬਿਲਕੁਲ ਸਿਰੇ ਵਾਲੀ ਸਿਲਾਈ ਹੋ ਗਈ ਆ ਜਿੱਥੇ ਆਪਾਂ piping ਰੱਖਾਂਗੇ, ਉਹਨੂੰ ਵੀ ਤੁਸੀਂ ਪਹਿਲਾਂ ਫਿਕਸ ਕਰਨਾ, ਠੀਕ ਹੈ। ਇੱਕ ਜਿੱਥੇ ਆਪਣਾ ਘੇਰਾ ਫੋਲਡ ਹੋਊਗਾ ਉਹ ਸਿਲਾਈ ਲਗਾਉਣੀ ਆ। ਦੇਖੋ, ਹੁਣ ਆਪਾਂ ਕੀ ਕਰਨਾ, ਕੁੜਤੀ ਦਾ ਉਲਟਾ ਪਾਸਾ ਰੱਖਣਾ ਤੇ ਉਹਦੇ ਉੱਪਰ ਇਦਾਂ lining ਰੱਖਣੀ ਆ। lining ਵਾਲੀ ਜਿਹੜੀ ਡੋਰੀ ਹੈਗੀ ਆ ਉਹ ਤੁਸੀਂ ਆਪਣੇ ਖੱਬੇ ਹੱਥ ਰੱਖਣੀ ਆ, ਠੀਕ ਹੈ ਜੀ। ਤੇ ਤੁਸੀਂ ਅੱਧਾ ਇੰਚ ਉੱਪਰ ਕੱਢ ਦੇਣੀ ਆ piping, ਉਹਦਾ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਆਪਾਂ ਉਹਨੂੰ ਅੰਦਰ ਵਾਲੀ ਸਾਈਡ ਫਿਰ ਫੋਲਡ ਕਰਨਾ, ਠੀਕ ਹੈ। ਜਿੱਥੇ ਜਿੱਥੇ ਆਪਣੀ ਪਹਿਲਾਂ ਸਿਲਾਈ ਲਗਾ ਕੇ ਆਪਾਂ ਫਿਕਸ ਕੀਤੀ ਹੋਈ ਸੀ lining, ਆਪਾਂ ਉਸੇ ਸਿਲਾਈ ਦੇ ਉੱਪਰ ਹੀ piping ਰੱਖਣੀ ਆ। ਦੇਖੋ, ਤੁਸੀਂ ਬਿਲਕੁਲ ਡੋਰੀ ਦੇ ਨਾਲ ਨਾਲ ਸਿਲਾਈ ਚਲਾਉਣੀ ਆ, ਤੁਸੀਂ ਡੋਰੀ ਦੇ ਉੱਪਰ ਨਹੀਂ ਸਿਲਾਈ ਚਲਾਉਣੀ ਹੈਗੀ, ਨਹੀਂ ਤਾਂ ਫਿਰ ਆਪਣੀ ਜਿਹੜੀ ਫਿਨਿਸ਼ਿੰਗ ਆ ਉਹ ਖਰਾਬ ਹੋ ਜੂਗੀ ਬਿਲਕੁਲ, ਠੀਕ ਹੈ ਜੀ। ਤੇ ਤੁਸੀਂ ਆਹ ਦੇਖੋ, ਆਪਣਾ ਚਾਕ ਦਾ ਐਂਡ ਆ ਗਿਆ, ਤੁਸੀਂ ਇਦਾਂ ਨਿਸ਼ਾਨ ਲਗਾ ਲੈਣਾ ਤੇ ਉਸ ਤੋਂ ਇੱਕ ਸਵਾ ਇੰਚ ਉੱਪਰ ਤੱਕ ਤੁਸੀਂ piping ਲੈ ਕੇ ਜਾਣੀ ਆ। ਤੁਸੀਂ ਬਿਲਕੁਲ ਜਿੱਥੇ ਤੱਕ ਆਪਣਾ ਚਾਕ ਖਤਮ ਹੋਊਗਾ ਉੱਥੇ ਨਹੀਂ ਖਤਮ ਕਰਨੀ, ਉਸ ਤੋਂ ਇੱਕ ਸਵਾ ਇੰਚ ਉੱਪਰ ਲੈ ਕੇ ਜਾਣੀ ਆ ਆਪਣੀ piping, ਠੀਕ ਹੈ, ਨਹੀਂ ਤਾਂ ਫਿਰ ਇਹ ਚਾਕ ਤੋਂ ਕਈ ਵਾਰੀ ਉਧੜ ਜਾਂਦੀ ਹੁੰਦੀ ਆ। ਤੇ ਦੇਖੋ, ਇਹਦਾ ਤੁਸੀਂ ਕਟਿੰਗ ਕਰ ਲਓ ਇੱਕ ਡੇਢ ਇੰਚ ਉੱਪਰ ਤੱਕ। ਤੇ ਦੇਖੋ, ਇਹ ਆਪਣਾ ਨੀਚੇ ਚਾਕ ਦਾ ਨਿਸ਼ਾਨ ਲੱਗਿਆ ਹੋਇਆ ਤੇ ਉੱਪਰ ਆਪਣਾ piping ਆਪਾਂ ਉੱਪਰ ਤੱਕ ਲੈ ਗਏ। ਦੇਖੋ, ਫਿਰ ਆਪਾਂ ਕੀ ਕਰਨਾ, ਹੁਣ ਸ਼ਰਟ ਦਾ ਸਿੱਧਾ ਪਾਸਾ ਕਰ ਲੈਣਾ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਕਿੱਦਾਂ ਫੋਲਡ ਕਰਨੀ ਆ। ਹੁਣ ਦੇਖੋ, ਜਿਹੜਾ ਆਪਾਂ ਚਾਕ ਵਾਲਾ ਨਿਸ਼ਾਨ ਜਿੱਥੇ ਆਪਾਂ ਸਿਲਾਈ ਕਰਕੇ ਫਿਕਸ ਕੀਤਾ ਹਨਾ, ਆਪਾਂ ਇਹਨੂੰ ਉਹਦੇ ਉੱਪਰ ਫੋਲਡ ਕਰਾਂਗੇ। ਦੇਖੋ, ਜੇ ਆਪਾਂ ਇਹਨੂੰ ਫਿਕਸ ਨਾ ਕਰਦੇ ਤਾਂ ਇਹ ਹਿੱਲ-ਜੁਲ ਹੋ ਜਾਣੀ ਸੀ ਕੱਪੜੇ ਦੇ ਵਿੱਚ, lining ਵਾਲੇ ਦੇ ਵਿੱਚ ਵੀ ਔਰ ਉੱਪਰ ਵਾਲੇ ਕੱਪੜੇ ਦੇ ਵਿੱਚ, ਕਿਉਂਕਿ ਇਹ ਬਹੁਤ ਸਿਲਕੀ ਆ ਕੱਪੜਾ। ਤੇ ਤੁਸੀਂ ਕੀ ਕਰਨਾ, ਇਦਾਂ ਇਹਦੇ ਉੱਪਰ ਫੋਲਡ ਕਰ ਦੇਣਾ ਇਹਨੂੰ। ਤੁਸੀਂ ਬਿਲਕੁਲ ਸੇਮ ਉਸੇ ਨਿਸ਼ਾਨ ਦੇ ਉੱਪਰ ਹੀ ਇਹਨੂੰ ਫੋਲਡ ਕਰਨਾ ਜਿਹੜਾ ਆਪਾਂ ਚਾਕ ਫੋਲਡਿੰਗ ਲਈ ਲਗਾਇਆ ਹੋਇਆ, ਠੀਕ ਹੈ ਜੀ।
ਤੇ ਤੁਸੀਂ ਕੀ ਕਰਨਾ, ਜਿਹੜੀ ਆਪਣੀ ਡੋਰੀ ਹੈਗੀ ਆ ਹਨਾ, ਉਹਦੇ ਉੱਪਰ ਇਦਾਂ ਇਹਨੂੰ ਬਿਲਕੁਲ ਨਿਸ਼ਾਨ ਆਹ ਕਰਕੇ ਇਦਾਂ ਫੋਲਡ ਕਰਕੇ ਇਹਨੂੰ ਨਿਸ਼ਾਨ ਦੇ ਉੱਪਰ ਬਿਲਕੁਲ ਨੇੜੇ ਨੇੜੇ ਹੀ ਡੋਰੀ ਦੇ ਸਿਲਾਈ ਲਗਾਉਣੀ ਆ, ਠੀਕ ਹੈ। ਤੇ ਤੁਸੀਂ ਇਦਾਂ ਸੈੱਟ ਕਰ ਲਓ ਕੱਪੜੇ ਨੂੰ, ਤੇ ਫਿਕਸ ਹੋਣ ਕਰਕੇ ਵੈਸੇ ਤਾਂ ਇਹ ਖਿਸਕਦਾ ਨਹੀਂ ਹੈਗਾ ਬਿਲਕੁਲ ਵੀ ਕੱਪੜਾ, ਤੁਹਾਡੀ ਆਸਾਨੀ ਨਾਲ ਹੀ ਲੱਗ ਜੂਗੀ ਪਾਈਪਿੰਗ। ਕਿਉਂਕਿ ਜੇ ਆਪਾਂ ਇਹ 'ਤੇ ਸਿਲਾਈਆਂ ਨਾ ਲਗਾਉਂਦੇ ਇਦਾਂ ਡਬਲ ਕਰਕੇ ਤਾਂ ਆਪਣਾ ਜਿਹੜਾ ਕੱਪੜਾ ਹੈਗਾ ਸੀ ਉਹ lining ਵਾਲਾ ਬਾਹਰ ਨੂੰ ਆ ਜਾਂਦਾ ਹੁੰਦਾ ਕਈ ਵਾਰੀ, ਤੇ ਕਈ ਵਾਰੀ ਜ਼ਿਆਦਾ ਘੱਟ ਵੀ ਆ ਜਾਂਦਾ ਹੁੰਦਾ, ਨੀਚੇ ਵਾਲਾ ਕੱਪੜਾ ਵੀ ਕਈ ਵਾਰ ਸਿਲਾਈ ਦੇ ਵਿੱਚ ਆ ਜਾਂਦਾ ਹੁੰਦਾ ਜ਼ਿਆਦਾ। ਇਸ ਲਈ ਆਪਾਂ ਇਹਨਾਂ ਨੂੰ ਪਹਿਲਾਂ ਹੀ ਫਿਕਸ ਕਰ ਲਓ, ਠੀਕ ਹੈ। ਤੇ ਦੇਖੋ ਹੁਣ ਆਪਾਂ ਡੋਰੀ ਦੇ ਨਾਲ ਨਾਲ ਬਿਲਕੁਲ ਸਿਲਾਈ ਲਗਾਉਣੀ। ਹੁਣ ਦੇਖੋ ਜਿਹੜਾ ਆਪਣਾ ਚਾਕ ਦਾ ਕੋਨਾ ਹੈ ਹਨਾ, ਤੁਸੀਂ ਉੱਥੋਂ ਬਹੁਤ ਧਿਆਨ ਨਾਲ ਪਾਈਪਿੰਗ ਲਗਾਉਣੀ ਆ, ਤੁਸੀਂ ਬਿਲਕੁਲ ਥੋੜੀ ਜਿਹੀ ਹੀ ਦਿਖਾਉਣੀ ਆ ਬਾਹਰ, ਠੀਕ ਹੈ। ਤੁਸੀਂ ਜੇ ਜ਼ਿਆਦਾ ਕੱਢ ਦੋਗੇ ਤਾਂ ਇੱਥੋਂ ਆਪਣੇ ਫਿਰ ਕੰਨ ਜੇ ਖੜੇ ਹੋ ਜਾਣਗੇ, ਠੀਕ ਹੈ। ਆਪਣਾ ਜਿਹੜਾ ਚਾਕ ਹੁੰਦਾ ਉਹ ਬਿਲਕੁਲ ਖੜਾ ਖੜਾ ਰਹਿੰਦਾ, ਉਹ ਤੁਸੀਂ ਬਿਲਕੁਲ ਇੱਦਾਂ ਕੋਨੇ ਦੇ ਨਾਲ ਮਿਲਾ ਕੇ ਹੀ ਪਾਈਪਿੰਗ ਕੱਢਣੀ ਹੈ ਇਹਦੀ, ਇੱਥੇ ਸਿਲਾਈ ਲਗਾਉਣੀ ਹੈ ਬਿਲਕੁਲ ਕੋਨੇ ਜੇ ਤੇ ਕਰਕੇ, ਤੇ ਫਿਰ ਇਹ ਫਿਨਿਸ਼ਿੰਗ ਲੱਗੂਗੀ ਇਹਦੇ ਵਿੱਚ ਤੇ ਚਾਕ ਜਿਹੜਾ ਹੈਗਾ ਉਹ ਦੇਖਣ ਨੂੰ ਵੀ ਸੋਹਣਾ ਲੱਗੂਗਾ ਉੱਪਰੋਂ ਕੋਨੇ ਤੋਂ। ਨਹੀਂ ਤਾਂ ਕਈ ਵਾਰੀ ਕੰਨ ਜੇ ਨਿਕਲੇ ਹੁੰਦੇ ਨੇ ਫਿਰ ਉਹ ਬਹੁਤ ਭੈੜਾ ਲੱਗਦਾ। ਤੁਸੀਂ ਇਹ ਬਿਲਕੁਲ ਇਦਾਂ ਐਂਡ ਤੇ ਜਾ ਕੇ ਡਬਲ ਕਰ ਦੇਣੀ ਆ ਸਿਲਾਈ। ਤੇ ਦੇਖੋ ਆਪਣੀ ਜਿਹੜੀ ਪਾਈਪਿੰਗ ਹੈਗੀ ਆ ਉਹ ਇੰਨੀ ਕੁ ਹੀ ਨਿਕਲੀ ਆ ਬਾਹਰ ਚਾਕ ਤੋਂ, ਤੁਸੀਂ ਬਸ ਇੰਨੀ ਕੁ ਹੀ ਕੱਢਣੀ ਆ ਮਾਈਨਰ ਜੀ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਆਪਾਂ ਜਿੱਦਾਂ ਕੱਢੀ ਆ ਤੁਸੀਂ ਵੀ ਇਦਾਂ ਹੀ ਕੱਢਣੀ ਆ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਫੋਲਡ ਕਿੱਦਾਂ ਕਰਨਾ ਜਾਂ ਇਹ ਤੇ ਪੱਕੀ ਸਿਲਾਈ ਕਿੱਦਾਂ ਕਰਨੀ ਆ, ਮੈਂ ਤੁਹਾਨੂੰ ਦੱਸਦੀ ਆ। ਤੁਸੀਂ ਇਹਨੂੰ ਅੰਦਰ ਵਾਲੀ ਸਾਈਡ ਕੱਪੜੇ ਨੂੰ ਫੋਲਡ ਕਰ ਦੇਣਾ, ਠੀਕ ਹੈ। ਜਿਹੜਾ ਆਪਾਂ ਅੱਧਾ ਇੰਚ ਉੱਪਰੋਂ ਕੱਢੀ ਸੀ ਪਾਈਪਿੰਗ, ਉਹਨੂੰ ਆਪਾਂ ਕੀ ਕਰਨਾ, ਇਹਦਾ ਚਾਕ ਖੋਲਣਾ ਤੇ ਉਹਦੇ ਅੰਦਰ ਵਾਲੀ ਸਾਈਡ ਇਹਨੂੰ ਸੈਂਟਰ ਦੇ ਵਿੱਚ ਦੇ ਦੇਣਾ, ਠੀਕ ਹੈ। ਤੇ ਧਾਗੇ ਵਗੈਰਾ ਹੈਗੇ ਨੇ ਜਿਹੜੇ ਤੁਸੀਂ ਕੱਟ ਲਓ ਸਾਰੇ, ਤੇ ਇਹਨੂੰ ਅੰਦਰ ਵਾਲੀ ਸਾਈਡ ਕਰਕੇ ਇਦਾਂ ਉੱਪਰ ਆਪਾਂ ਇਦਾਂ ਦਬਵੀਂ ਸਿਲਾਈ ਲਗਾ ਦੇਣੀ ਹੈ ਇਹਦੇ, ਠੀਕ ਹੈ ਜੀ। ਤੇ ਜਿਹੜੀ ਇਹ ਦਬਵੀਂ ਸਿਲਾਈ ਹੈਗੀ ਆ ਤੁਸੀਂ ਉਹ ਬਿਲਕੁਲ ਬਰੀਕ ਬੱਖੇ ਨਾਲ ਮਾਰਨੀ ਹੈ, ਫਿਰ ਇਹਦੀ ਫਿਨਿਸ਼ਿੰਗ ਲੱਗੂਗੀ। ਤੁਸੀਂ ਇਹਨੂੰ ਮੋਟੇ ਬੱਖੇ ਨਾਲ ਨਹੀਂ ਮਾਰਨਾ ਹੈਗਾ ਕਿਉਂਕਿ ਇਹ ਉਧੇੜਨੀ ਨਹੀਂ ਹੈਗੀ ਆਪਾਂ ਸਿਲਾਈ ਬਾਅਦ ਚੋਂ, ਇਹ ਪਾਈਪਿੰਗ ਨੂੰ ਫਿਕਸ ਕਰਨ ਵਾਸਤੇ ਹੀ ਹੁੰਦੀ ਆ ਉੱਪਰੋਂ, ਤੇ ਆਪਾਂ ਇਹਨੂੰ ਬਾਅਦ ਚੋਂ ਉਧੇੜਨਾ ਨਹੀਂ ਹੈਗਾ, ਠੀਕ ਹੈ। ਤੇ ਤੁਸੀਂ ਇਦਾਂ ਫਿਨਿਸ਼ਿੰਗ ਨਾਲ ਇਹਦੀ ਸਿਲਾਈ ਲਗਾ ਲਓ।
ਤੇ ਦੇਖੋ ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਿਆ ਕਿ ਪਹਿਲਾਂ ਕਿੱਦਾਂ ਫਿਕਸ ਕਰਨੀ ਆ ਆਪਾਂ lining, ਠੀਕ ਹੈ, ਇਸੇ ਤਰੀਕੇ ਨਾਲ ਹੀ ਤੁਸੀਂ ਦੂਸਰੇ ਚਾਕਾਂ ਤੇ ਵੀ ਆਸਾਨੀ ਨਾਲ ਪਾਈਪਿੰਗ ਲਗਾ ਸਕਦੇ ਹੋ। ਇੰਨਾ ਕੱਪੜਾ ਸਿਲਕੀ ਹੋਣ ਦੇ ਬਾਵਜੂਦ ਵੀ ਇਹ ਜੇ ਆਪਾਂ ਇਹਨੂੰ ਪਹਿਲਾਂ ਫਿਕਸ ਕਰ ਲਾਂਗੇ, ਇਹ ਬਿਲਕੁਲ ਵੀ ਖਿਸਕੂਗਾ ਨਹੀਂ ਕੱਪੜਾ, ਠੀਕ ਹੈ। ਇੱਦਾਂ ਆਸਾਨੀ ਨਾਲ ਤੁਹਾਡੀ ਪਾਈਪਿੰਗ ਲੱਗ ਜੂਗੀ ਚਾਰੇ ਚਾਕਾਂ ਤੇ, ਠੀਕ ਹੈ ਜੀ।
ਇਹਨੂੰ ਚਾਕ ਦੇ ਐਂਡ ਤੱਕ ਪੱਕਾ ਕਰ ਲੈਣਾ, ਠੀਕ ਹੈ, ਉੱਪਰੋਂ।
ਤੇ ਇੱਥੇ ਡਬਲ ਆ ਸਿਲਾਈ ਜ਼ਰੂਰ ਕਰੋ ਤੁਸੀਂ ਆ ਕੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਕੱਚਾ ਕਰਾਂਗੇ ਜਿੱਥੇ ਆਪਣੀ ਤਰਪਾਈ ਹੋਊਗੀ ਫਿਰ ਬਾਅਦ ਚੋਂ, ਠੀਕ ਹੈ। ਤੇ ਤੁਸੀਂ ਇਹ ਇੱਦਾਂ ਕਰਕੇ ਸਿੱਧਾ ਕਰ ਲਓ, ਜੇ ਹੋ ਸਕੇ ਤਾਂ ਤੁਸੀਂ ਤੇ ਪ੍ਰੈਸ ਵੀ ਕਰ ਲਓ ਤੇ ਫਿਰ ਚੰਗੀ ਤਰ੍ਹਾਂ ਬੈਠ ਜੂਗਾ ਕੱਪੜਾ, ਠੀਕ ਹੈ। ਤੇ ਹੁਣ ਮੈਂ ਉੱਪਰ ਵਾਲੀ ਸਾਈਡ ਹੀ ਰੱਖ ਕੇ ਇਹਨੂੰ ਕੱਚਾ ਕਰੂੰਗੀ, ਕਿਉਂਕਿ ਜਦੋਂ ਆਪਾਂ ਨੀਚੇ ਵਾਲੀ ਸਾਈਡ ਜੇ ਮੈਂ ਇਹਨੂੰ ਉਲਟਾ ਕਰਕੇ ਫੋਲਡ ਕੱਚਾ ਕਰਦੀ ਤਾਂ ਕੀ ਹੋਣਾ ਸੀਗਾ, ਕਈ ਵਾਰੀ ਨਾ ਸਿਲਕੀ ਕੱਪੜਾ ਹੋਣ ਕਰਕੇ ਇਹਦੇ ਵਿੱਚ ਵਲ ਆ ਜਾਂਦਾ ਹੁੰਦਾ ਕੱਪੜੇ ਦੇ। ਹੁਣ ਦੇਖੋ ਮੈਨੂੰ ਪੂਰੀ ਤਰ੍ਹਾਂ ਦਿਖਾਈ ਦੇ ਰਿਹਾ, ਮੈਂ ਹੱਥ ਨਾਲ ਸੈੱਟ ਕਰਦੀ ਜਾ ਰਹੀ ਹਾਂ ਨਾਲ ਦੀ ਨਾਲ, ਤੇ ਮੇਰੇ ਕੱਪੜੇ ਦੇ ਵਿੱਚ ਫਿਰ ਵਲ ਨਹੀਂ ਆਊਗਾ, ਠੀਕ ਹੈ। ਤੇ ਦੇਖੋ ਆਪ ਤੁਸੀਂ ਇੱਥੇ ਫਿਰ ਤਰਪਾਈ ਕਰ ਲਓ ਤੇ ਤੁਹਾਡੀ ਪੂਰੀ ਫਿਨਿਸ਼ਿੰਗ ਆ ਜੂਗੀ। ਤੇ ਤੁਸੀਂ ਕੀ ਕਰਨਾ, ਇਹਦੇ ਉੱਪਰ ਪ੍ਰੈਸ ਮਾਰ ਲੈਣੀ ਹੈ ਪਹਿਲਾਂ। ਤੇ ਦੇਖੋ ਆਪਣੀ ਪਾਈਪਿੰਗ ਜਿਹੜੀ ਚਾਕਾਂ ਤੇ ਹੈਗੀ ਆ ਉਹ ਰੈਡੀ ਹੋ ਗਈ ਆ। ਇਦਾਂ ਹੀ ਤੁਸੀਂ ਦੂਸਰੇ ਚਾਕਾਂ ਤੇ ਵੀ ਪਾਈਪਿੰਗ ਲਗਾ ਲੈਣੀ ਹੈ, ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਿਆ, ਮਤਲਬ ਪੱਕਾ ਕਰ ਲੈਣਾ ਪਹਿਲਾਂ ਤੁਸੀਂ ਲਾਈਨਿੰਗ ਨੂੰ ਉੱਪਰ ਵਾਲੇ ਕੱਪੜੇ ਨਾਲ ਤੇ ਫਿਰ ਤੁਸੀਂ ਪਾਈਪਿੰਗ ਕੱਢਣੀ ਆ, ਠੀਕ ਹੈ ਜੀ। ਇਦਾਂ ਕੱਪੜਾ ਫਿਕਸ ਹੋ ਜਾਊਗਾ ਤੁਹਾਡਾ ਤੇ ਜਿਹੜੀ ਤੁਹਾਡੀ ਪਾਈਪਿੰਗ ਆ ਉਹ ਪੂਰੀ ਸਹੀ ਤਰੀਕੇ ਨਾਲ ਲੱਗੂਗੀ, ਨਹੀਂ ਤਾਂ ਲਾਈਨਿੰਗ ਵਾਲੇ ਕੱਪੜੇ ਤੇ ਥੋੜੀ ਮੁਸ਼ਕਿਲ ਹੋ ਜਾਂਦੀ ਹੈ ਸਿਲਾਈ ਲਾਉਣੀ। ਤੇ ਦੇਖੋ ਹੁਣ ਤੁਹਾਨੂੰ ਆਪਾਂ ਬਾਜੂ ਤੇ ਦੱਸਾਂਗੇ ਕਿੱਦਾਂ ਲਗਾਉਣੀ ਆ। ਤੁਸੀਂ ਕੀ ਕਰਨਾ, ਬਾਜੂ ਦਾ ਸਿੱਧਾ ਵਾਲਾ ਪਾਸਾ ਉੱਪਰ ਵਾਲੀ ਸਾਈਡ ਰੱਖਣਾ ਤੇ ਇਹ ਇਹਦੇ ਉੱਪਰ ਆਪਾਂ ਪਾਈਪਿੰਗ ਰੱਖਣੀ ਹੈ, ਜਿਹੜਾ ਮਾਰਜਨ ਆ, ਠੀਕ ਆ। ਮੇਰਾ ਮਾਰਜਨ ਜਿਹੜਾ ਹੈਗਾ ਸੀ ਉਹ ਕਢਾਈ ਦੀ ਵਜ੍ਹਾ ਕਰਕੇ ਬਹੁਤ ਥੋੜਾ ਸੀ, ਇਸੇ ਲਈ ਮੈਂ ਬਿਲਕੁਲ ਮਾਰਜਨ ਦਾ ਥੋੜਾ ਥੋੜਾ ਨਿਸ਼ਾਨ ਲਗਾਇਆ, ਤੁਸੀਂ ਜ਼ਿਆਦਾ ਵੀ ਲਗਾ ਸਕਦੇ ਹੋ ਆਪਣਾ, ਠੀਕ ਹੈ। ਫਿਰ ਤੁਸੀਂ ਕੀ ਕਰਨਾ, ਏਦਾਂ ਡੋਰੀ ਜਿਹੜੀ ਹੈਗੀ ਉਹ ਖੱਬੇ ਹੱਥ ਰੱਖਣੀ ਆ, ਮਤਲਬ ਕਿ ਜਿਹੜੇ ਹੱਥ ਨਾਲ ਮੈਂ ਇਹ ਦੱਬੀ ਹੋਈ ਆ, ਠੀਕ ਆ, ਪਾਈਪਿੰਗ, ਉਸੇ ਹੱਥ ਹੀ ਆਪਾਂ ਡੋਰੀ ਰੱਖਣੀ ਆ। ਤੇ ਡੋਰੀ ਦੇ ਨਾਲ ਨਾਲ ਬਿਲਕੁਲ ਆਪਾਂ ਸਿਲਾਈ ਚਲਾਉਣੀ ਆ, ਠੀਕ ਆ। ਆਪਣੀ ਸਿਲਾਈ ਜ਼ਿਆਦਾ ਦੂਰ ਤੱਕ ਵੀ ਨਹੀਂ ਹੋਣੀ ਚਾਹੀਦੀ ਤੇ ਇਹਦੇ ਉੱਪਰ ਵੀ ਨਹੀਂ ਚੜ੍ਹਨੀ ਚਾਹੀਦੀ ਹੈਗੀ। ਇਹ ਮੇਰੀਆਂ ਬਾਜੂ ਨੇ ਜਿਹੜੀਆਂ ਥੋੜੀਆਂ ਗੁਲਾਈ ਵਿੱਚ ਨੇ। ਤੇ ਫਿਰ ਆਪਾਂ ਕੀ ਕਰਨਾ, ਹੁਣ ਲਾਈਨਿੰਗ ਅਟੈਚ ਕਰਨੀ ਆ। ਪਹਿਲਾਂ ਬਾਜੂ ਦਾ ਉੱਪਰ ਵਾਲਾ ਪਾਸਾ ਸੀ ਜਿਹੜਾ ਉਹ ਸਿੱਧਾ ਸੀ, ਹੁਣ ਬਾਜੂ ਦਾ ਜਿਹੜਾ ਹੈਗਾ ਪਾਸਾ ਉਹ ਆਪਾਂ ਉਲਟਾ ਕਰ ਲਿਆ। ਇਹ ਆਪਾਂ ਉਲਟਾ ਤਾਂ ਕੀਤਾ ਤਾਂ ਕਿ ਆਪਾਂ ਨੂੰ ਜਿਹੜੀ ਸਿਲਾਈ ਹੈਗੀ ਆ ਉਹ ਦਿਖਦੀ ਰਹੇ। ਹੁਣ ਆਪਾਂ ਇਸੇ ਸਿਲਾਈ ਦੇ ਉੱਪਰ ਹੀ ਸਿਲਾਈ ਲਗਾ ਕੇ ਲਾਈਨਿੰਗ ਨੂੰ ਅਟੈਚ ਕਰਾਂਗੇ। ਤੁਸੀਂ ਬਿਲਕੁਲ ਜਿਹੜੀ ਇਹ ਸਿਲਾਈ ਨਾਲ ਆਪਾਂ ਪਹਿਲਾਂ ਪਾਈਪਿੰਗ ਅਟੈਚ ਕੀਤੀ ਸੀ ਉਸੇ ਉੱਪਰ ਹੀ ਸਿਲਾਈ ਚਲਾਉਣੀ ਆ ਬਿਲਕੁਲ, ਤੇ ਇਹ ਤੁਹਾਨੂੰ ਉੱਪਰੋਂ ਸਫਾਈ ਨਾਲ ਦਿਖਦੀ ਰਹੂਗੀ ਤੇ ਤੁਹਾਡੀ ਪਾਈਪਿੰਗ ਜਿਹੜੀ ਹੈਗੀ ਉਹ ਘੱਟ ਵੱਧ ਨਹੀਂ ਨਿਕਲੂਗੀ। ਤੁਸੀਂ ਬਿਲਕੁਲ ਹੀ ਐਜ਼ it ਜਿਹੜੀ ਆਪਾਂ ਸਿਲਾਈ ਲਗਾਈ ਸੀ ਉਹਦੇ ਉੱਪਰ ਹੀ ਸਿਲਾਈ ਲਗਾਉਣੀ ਆ, ਨਾ ਘੱਟ ਕਰਨੀ ਆ ਤੇ ਨਾ ਹੀ ਉਹਦੇ ਮਤਲਬ ਵੱਧ ਕਰਨੀ ਆ ਬਿਲਕੁਲ। ਤੇ ਇਹਦੇ ਨਾਲ ਕੀ ਹੁੰਦਾ, ਜਿਹੜੀ ਤੁਹਾਡੀ ਪਾਈਪਿੰਗ ਹੈਗੀ ਉਹ ਬਿਲਕੁਲ ਇਕੁਅਲੀ ਨਿਕਲਦੀ ਹੈ, ਬਿਲਕੁਲ ਇੱਕੋ ਜਿਹੀ ਨਿਕਲਦੀ ਹੈ, ਠੀਕ ਹੈ ਜੀ। ਤੇ ਤੁਸੀਂ ਇਦਾਂ ਜੇ ਤੁਹਾਡੇ ਬਾਜੂ ਗੋਲਾਈ ਵਾਲੀਆਂ ਨੇ, ਤੁਸੀਂ ਇਦਾਂ ਗੋਲਾਈ ਪਾ ਕੇ ਥੋੜੀ ਜਿਹੀ ਲਗਾ ਸਕਦੇ ਹੋ ਪਾਈਪਿੰਗ। ਹੁਣ ਆਪਾਂ ਕੀ ਕਰਾਂਗੇ, ਦੇਖੋ ਇਹ ਬਾਜੂ ਨੂੰ ਆਪਾਂ ਇਦਾਂ ਦੂਸਰੇ ਪਾਲੇ ਪਾਸੇ ਆਪਾਂ ਮੋੜ ਦੇਵਾਂਗੇ। ਹੁਣ ਇਹਦਾ ਸਿੱਧਾ ਪਾਸਾ ਉੱਪਰ ਆ ਗਿਆ ਔਰ ਲਾਈਨਿੰਗ ਜਿਹੜੀ ਹੈਗੀ ਉਹ ਨੀਚੇ ਚਲੀ ਗਈ, ਠੀਕ ਹੈ। ਮੈਂ ਮਾਰਜਨ ਥੋੜਾ ਹੋਣ ਕਰਕੇ ਇਦਾਂ ਪਾਈਪਿੰਗ ਲਗਾਈ ਹੈ। ਇਹਦਾ ਇੱਕ ਦੂਸਰਾ ਤਰੀਕਾ ਵੀ ਹੈਗਾ ਪਾਈਪਿੰਗ ਲਗਾਉਣ ਦਾ, ਉਹ ਆਪਾਂ ਤੁਹਾਨੂੰ ਫੇਰ ਕਦੇ ਦੱਸਾਂਗੇ ਦੂਸਰੀ ਵੀਡੀਓ ਦੇ ਵਿੱਚ, ਪਰ ਇਹ ਤਰੀਕਾ ਬਹੁਤ ਈਜ਼ੀ ਹੈ ਇਦਾਂ ਪਾਈਪਿੰਗ ਲਗਾਉਣ ਦਾ। ਤੁਸੀਂ ਲਾਈਨਿੰਗ ਜਿਹੜੀ ਹੈਗੀ ਦੂਸਰੀ ਵਾਲੀ ਸਾਈਡ ਮੋੜ ਦਿਓ।
ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਪੱਕਾ ਕਰ ਲਿਆ ਦੇਖੋ ਉੱਪਰੋਂ ਸਾਰੀ ਸਿਲਾਈ ਨੂੰ, ਤੇ ਆਪਾਂ ਛੋਟਾ ਬਖਾ ਕਰਕੇ ਹੀ ਸਿਲਾਈ ਮਾਰਨੀ ਆ। ਤੇ ਆਪਣੀ ਜਿਹੜੀ ਪਾਈਪਿੰਗ ਆ ਉਹ ਬੜੀ ਈਜ਼ੀ ਤਰੀਕੇ ਨਾਲ ਲੱਗ ਗਈ ਹੈ ਤੇ ਆਪਣੀ ਜਿਹੜੀ ਲਾਈਨਿੰਗ ਹੈਗੀ ਆ ਉਹ ਵੀ ਆਪਣੀ ਬੜੀ ਸੌਖੇ ਤਰੀਕੇ ਨਾਲ ਮੁੜ ਗਈ। ਦੇਖੋ।
ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਠੀਕ ਹੈ।